ਜ਼ਰਾ ਸੋਚੋ, ਜੇਕਰ ਜਹਾਜ਼ ਰਨਵੇ ਤੋਂ ਅੱਗੇ ਨਿਕਲ ਜਾਵੇ ਅਤੇ ਨਾ ਰੁਕੇ ਤਾਂ ਕੀ ਹੋਵੇ? ਮੰਗਲਵਾਰ ਰਾਤ ਨੂੰ ਪਟਨਾ ਦੇ ਜੈ ਪ੍ਰਕਾਸ਼ ਨਾਰਾਇਣ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕੁਝ ਅਜਿਹਾ ਹੀ ਹੋਇਆ, ਜਿੱਥੇ ਇੰਡੀਗੋ ਦੀ ਫਲਾਈਟ ਦੇ ਵਿੱਚ ਸਵਾਰ ਇੱਕ ਸੌ ਤਿਹੱਤਰ ਯਾਤਰੀਆਂ ਦੇ ਸਾਹ ਸੁੱਕ ਗਏ, ਜਦੋਂ ਜਹਾਜ਼ ਨੇ ਰਨਵੇ ਨੂੰ ਛੂਹਣ ਤੋਂ ਬਾਅਦ ਅਚਾਨਕ ਅਸਮਾਨ ਦੇ ਵਿੱਚ ਫੇਰ ਤੋਂ ਉਡਾਨ ਭਰ ਲਈ। ਜਦੋਂ ਜਹਾਜ਼ ਰਨਵੇ ਤੋਂ ਅੱਗੇ ਵਧਣ ਲੱਗਾ ਤਾਂ ਪਾਇਲਟ ਨੇ ਇਸ ਨੂੰ ਦੁਬਾਰਾ ਉਚਾਈ ਤੇ ਲੈ ਕੇ ਜਾਣਾ ਸ਼ੁਰੂ ਕਰ ਦਿੱਤਾ। ਇਹ ਦੇਖ ਕੇ ਯਾਤਰੀਆਂ ਦੇ ਵਿੱਚ ਹਫੜਾ ਦਫੜੀ ਮਚ ਗਈ। ਯਾਤਰੀਆਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਜਹਾਜ਼ ਨੂੰ ਫੇਰ ਤੋਂ ਹਵਾ ਦੇ ਵਿੱਚ ਕਿਉਂ ਘੁਮਾਇਆ ਜਾ ਰਿਹਾ ਹੈ। ਹਾਲਾਂਕਿ ਪਾਇਲਟ ਦੀ ਸਮਝਦਾਰੀ ਕਾਰਨ ਇਹ ਹਾਦਸਾ ਟਲ ਗਿਆ ਤੇ ਕੋਈ ਹਾਦਸਾ ਨਹੀਂ ਵਾਪਰਿਆ, ਤੇ ਇਸ ਦਾ ਸਾਰਾ ਕ੍ਰੈਡਿਟ ਜਾਂਦਾ ਹੈ ਪਾਇਲਟ ਦੇ ਪ੍ਰੋਫੈਸ਼ਨਲਿਜ਼ਮ ਅਤੇ ਤਜਰਬੇ ਨੂੰ। ਦਰਅਸਲ ਦਿੱਲੀ ਤੋਂ ਪਟਨਾ ਜਾਣ ਵਾਲੀ ਇੰਡੀਗੋ ਦੀ ਫਲਾਈਟ ਛੇ E ਦੋ ਚਾਰ ਅੱਠ ਦੋ ਆਪਣੇ ਨਿਰਧਾਰਿਤ ਸਮੇਂ ਤੋਂ ਪਹਿਲਾਂ ਰਾਤ ਅੱਠ ਵੱਜ ਕੇ ਉਣੰਜਾ ਮਿੰਟ ਤੇ ਪਟਨਾ ਪਹੁੰਚੀ ਸੀ, ਜਦੋਂ ਕਿ ਲੈਂਡਿੰਗ ਦਾ ਨਿਰਧਾਰਿਤ ਸਮਾਂ ਨੌਂ ਵਜੇ ਸੀ। ਜਿਵੇਂ ਹੀ ਜਹਾਜ਼ ਰਨਵੇ ਨੂੰ ਛੂੰਹਦਾ ਹੈ, ਫਲਾਈਟ ਪਾਇਲਟ ਨੂੰ ਅਹਿਸਾਸ ਹੁੰਦਾ ਹੈ ਕਿ ਜਹਾਜ਼ ਟੱਚ ਪੁਆਇੰਟ ਤੋਂ ਅੱਗੇ ਚਲਾ ਗਿਆ ਹੈ ਅਤੇ ਹੁਣ ਜਹਾਜ਼ ਨੂੰ ਬਾਕੀ ਰਹਿੰਦੇ ਰਨਵੇ ਤੇ ਰੋਕਿਆ ਨਹੀਂ ਜਾ ਸਕਦਾ। ਜੀ ਹਾਂ, ਰਨਵੇ ਨੂੰ ਛੂਹਣ ਤੋਂ ਕੁਝ ਹੀ ਸਕਿੰਟਾਂ ਬਾਅਦ ਪਾਇਲਟ ਨੇ ਜਹਾਜ਼ ਨੂੰ ਵਾਪਸ ਹਵਾ ਦੇ ਵਿੱਚ ਉਡਾ ਲਿਆ। ਫਿਰ ਦੋ ਤੋਂ ਤਿੰਨ ਚੱਕਰ ਹਵਾ ਦੇ ਵਿੱਚ ਲਗਾਏ ਅਤੇ ਜਹਾਜ਼ ਨੂੰ ਠੀਕ ਰਾਤ ਦੇ ਨੌਂ ਵਜੇ ਸੁਰੱਖਿਅਤ ਲੈਂਡ ਕਰਵਾਇਆ ਗਿਆ। ਅਜਿਹੀ ਸਥਿਤੀ ਦੇ ਵਿੱਚ ਹਵਾਈ ਸੁਰੱਖਿਆ ਪ੍ਰੋਟੋਕੋਲ ਦੇ ਮੁਤਾਬਕ ਜਹਾਜ਼ ਨੂੰ ਤੁਰੰਤ ਦੁਬਾਰਾ ਸੁਰੱਖਿਅਤ ਲੈਂਡ ਕਰਵਾਇਆ ਗਿਆ। ਕੁਝ ਮਿੰਟਾਂ ਦੇ ਲਈ ਉਡਾਨ ਭਰਨ ਤੋਂ ਬਾਅਦ ਜਹਾਜ਼ ਸੁਰੱਖਿਅਤ ਲੈਂਡ ਵੀ ਕਰ ਗਿਆ। ਜੇਕਰ ਪਾਇਲਟ ਨੇ ਸਮੇਂ ਸਿਰ ਦਿਮਾਗ ਨਾ ਲਾਇਆ ਹੁੰਦਾ ਤਾਂ ਇਹ ਜਹਾਜ਼ ਪਟਨਾ ਦੇ ਪੋਲੋ ਰੋਡ ਤੇ ਸਥਿਤ ਮੰਤਰੀਆਂ ਤੇ ਅਧਿਕਾਰੀਆਂ ਦੇ ਸਰਕਾਰੀ ਨਿਵਾਸ ਸਥਾਨਾਂ ਦੇ ਨਾਲ ਟਕਰਾ ਸਕਦਾ ਸੀ, ਜਿਸ ਕਾਰਨ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ। ਤਾਂ ਪਿਛਲੇ ਦਸ ਦਿਨਾਂ ਦੇ ਵਿੱਚ ਇਹ ਦੂਜੀ ਅਜਿਹੀ ਘਟਨਾ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਪਟਨਾ ਹਵਾਈ ਅੱਡੇ ਤੇ ਅਜਿਹਾ ਹੋਇਆ ਹੋਵੇ। ਦਰਅਸਲ ਇੱਥੇ ਸਭ ਤੋਂ ਵੱਡੀ ਸਮੱਸਿਆ ਰਨਵੇ ਦੀ ਲੰਬਾਈ ਹੈ। ਪਟਨਾ ਦਾ ਰਨਵੇ ਹੋਰ ਮਹਾਨਗਰਾਂ ਨਾਲੋਂ ਛੋਟਾ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਲੈਂਡਿੰਗ ਸਹੀ ਪੁਆਇੰਟ ਤੇ ਤੇਜ਼ ਰਫ਼ਤਾਰ ਦੇ ਨਾਲ ਨਹੀਂ ਕੀਤੀ ਜਾਂਦੀ ਤਾਂ ਜਹਾਜ਼ ਨੂੰ ਰੋਕਣਾ ਮੁਸ਼ਕਿਲ ਹੋ ਜਾਂਦਾ ਹੈ। ਇਸ ਲਈ ਇਸ ਨੂੰ ਵਧਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇਸ ਘਟਨਾ ਨੇ ਪੱਚੀ ਸਾਲ ਪਹਿਲਾਂ ਪਟਨਾ ਦੇ ਵਿੱਚ ਹੋਏ ਜਹਾਜ਼ ਹਾਦਸੇ ਦੀਆਂ ਯਾਦਾਂ ਤਾਜ਼ਾ ਕਰ ਦਿੱਤੀਆਂ ਨੇ, ਜਦੋਂ ਕੋਲਕਾਤਾ ਤੋਂ ਦਿੱਲੀ ਜਾ ਰਿਹਾ ਇੱਕ ਜਹਾਜ਼ ਪਟਨਾ ਦੇ ਵਿੱਚ ਲੈਂਡਿੰਗ ਕਰਨ ਹੀ ਵਾਲਾ ਸੀ ਕਿ ਲੈਂਡਿੰਗ ਤੋਂ ਠੀਕ ਪਹਿਲਾਂ ਤਕਨੀਕੀ ਖਰਾਬੀ ਆ ਗਈ। ਪਾਇਲਟ ਨੇ ਦੁਬਾਰਾ ਜਹਾਜ਼ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਅਤੇ ਸਫਲ ਨਹੀਂ ਹੋ ਸਕਿਆ। ਇਸ ਕਾਰਨ ਜਿਹੜਾ ਜਹਾਜ਼ ਸੀਗਾ ਉਹ ਪਟਨਾ ਦੇ ਗਰਦਾਨੀ ਬਾਗ ਦੇ ਵਿੱਚ ਜ਼ਮੀਨ ਤੇ ਡਿੱਗ ਗਿਆ। ਇਸ ਹਾਦਸੇ ਦੇ ਵਿੱਚ ਛਿਆਹਠ ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ। ਇਸ ਪੂਰੀ ਘਟਨਾ ਦੇ ਵਿੱਚ ਸਭ ਤੋਂ ਅਹਿਮ ਗੱਲ ਪਾਇਲਟ ਦਾ ਜਿਹੜਾ ਪ੍ਰੋਫੈਸ਼ਨਲਿਜ਼ਮ ਹੈ ਤੇ ਉਸ ਦੀ ਸਮਝਦਾਰੀ ਹੈ। ਜੇਕਰ ਉਹ ਕੁਝ ਸਕਿੰਟ ਲੇਟ ਹੋ ਜਾਂਦਾ, ਉਡਾਨ ਭਰਨ ਦੀ ਕੋਸ਼ਿਸ਼ ਨਾ ਕਰਦਾ, ਤਾਂ ਇਹ ਖਬਰ ਇੱਕ ਭਿਆਨਕ ਹਾਦਸੇ ਦੀ ਸੁਰਖੀ ਬਣ ਜਾਂਦੀ।